ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਸ਼ਾਮ ਦਾ ਵੇਲਾ ਸੀ, ਹਨੇਰਾ ਹੋਣਾ ਸ਼ੁਰੂ ਹੋ ਚੱਲਾ ਸੀ। ਰਾਣਾ ਖਾਲੀ ਡੋਲੂ ਚੱਕ ਘਰੋਂ ਚੱਲਣ ਹੀ ਲੱਗਾ ਸੀ ਕਿ ਮੰਜੇ ਤੇ ਪਈ ਉਸ ਦੀ ਬਿਮਾਰ ਮਾਂ ਪੁੱਛਣ ਲੱਗੀ, "ਵੇ ਪੁੱਤ, ਆਹ ਡੋਲੂ ਲੈ ਕੇ ਕਿੱਧਰ ਚੱਲੈਂ?" "ਬੇਬੇ, ਮੈਂ ਸਰਦਾਰਾਂ ਦੇ ਘਰੇ ਚੱਲਾ ਹਾਂ ਪੈਸੇ ਲੈਣ ਤੇਰੀ ਦਵਾਈ ਲਈ, ਤੇ ਆਹ ਡੋਲੂ ਤਾਂ ਪੁਲਿਸ ਦੇ ਡੰਡੇ ਤੋਂ ਬਚਣ ਲਈ ਐ। ਜੇ ਟੱਕਰੇ ਤਾਂ ਕਹਿ ਦੂੰਗਾ ਜੀ ਮੈਂ ਤਾਂ ਦੁੱਧ ਲੈਣ ਚੱਲਾਂ।" ਰਾਣੇ ਨੇ ਜਵਾਬ ਦਿੱਤਾ। ਮਾਂ ਦੇ ਚਿਹਰੇ ਤੇ ਰਾਣੇ ਦੀਆਂ ਵਿਉਂਤਾਂ ਸੁਣ ਕੇ ਥੋੜ੍ਹੀ ਮੁਸਕਾਨ ਆ ਗਈ ਤੇ ਰਾਣਾ ਸਰਦਾਰਾਂ ਦੇ ਘਰ ਵੱਲ ਚੱਲ ਪਿਆ। ਸਰਦਾਰਾਂ ਦੇ ਘਰ ਜਾ ਕੇ ਰਾਣੇ ਨੇ ਗੇਟ ਖੜਕਾਇਆ। "ਓ ਕੌਣ ਐ ਭਾਈ?" "ਆ ਜਾ, ਅੰਦਰ ਹੀ ਆ ਜਾ," ਵਿਹੜੇ 'ਚ ਬੈਠੇ ਅਖ਼ਬਾਰ ਪੜ੍ਹ ਰਹੇ ਸਰਦਾਰ ਜੀ ਨੇ ਜਵਾਬ ਦਿੱਤਾ। ਰਾਣਾ ਅੰਦਰ ਨੂੰ ਹੋਇਆ ਤਾਂ ਸਰਦਾਰ ਜੀ ਨੇ ਕਿਹਾ, "ਓ ਰਾਣੇ, ਤੂੰ ਆਂ? ਆ ਜਾ, ਆ ਜਾ। ਪੁੱਤ, ਕੀ ਗੱਲ ਐ, ਕਿਵੇਂ ਆਇਆ ਸੀ?" "ਸਰਦਾਰ ਜੀ, ਬੇਬੇ ਦੀ ਦਵਾਈ ਮੁੱਕ ਗਈ ਐ। ਤੁਹਾਨੂੰ ਤਾਂ ਪਤਾ ਹੀ ਹੈ ਕਿ ਘਰ ਦੀ ਹਾਲਤ ਪਹਿਲਾਂ ਹੀ ਖਰਾਬ ਸੀ। ਬੇਬੇ ਦੀ ਬਿਮਾਰੀ ਦਾ ਖਰਚਾ ਕੱਢ ਕੇ ਮਸਾਂ ਹੀ ਗੁਜ਼ਾਰਾ ਹੁੰਦਾ ਸੀ। ਹੁਣ ਆਹ ਕਰਫਿਊ ਕਰਕੇ ਤਾਂ ਕੰਮ ਜਮਾਂ ਹੀ ਬੰਦ ਹੋ ਗਿਆ ਹੈ। ਆਮਦਨ ਜਮਾਂ ਖਤਮ ਹੋ ਗਈ ਹੈ। ਜੇ ਤੁਸੀਂ ਥੋੜ੍ਹੀ ਮਦਦ ਕਰ ਦੇਵੋ ਤਾਂ ਮਿਹਰਬਾਨੀ ਹੋਵੇਗੀ।" ਰਾਣਾ ਬੋਲਿਆ। "ਕਿੰਨੇ ਰੁਪਏ ਚਾਹੀਦੇ ਨੇ?" ਸਰਦਾਰ ਜੀ ਨੇ ਪੁੱਛਿਆ। "ਜੀ ਹਜ਼ਾਰ ਕੁ ਰੁਪਇਆ ਮਿਲ ਜਾਵੇ ਤਾਂ ਬਾਹਲਾ ਵਧੀਆ। ਹਜ਼ਾਰ 'ਚ ਮਹੀਨੇ ਦੀ ਦਵਾਈ ਆ ਜਾਊ। ਗਾਹਾਂ ਪਤਾ ਨਹੀਂ ਕਿਹੋ ਜਿਹਾ ਸਮਾਂ ਆਉਣਾ, ਸੋਚ ਰਿਹਾਂ ਮਹੀਨੇ ਦੀ ਇਕੱਠੀ ਹੀ ਲੈ ਆਵਾਂ। ਫਿਰ ਨਾਲੇ ਤਾਂ ਮੰਡੀ ਦਾ ਕੰਮ ਸ਼ੁਰੂ ਹੋ ਜਾਣਾ, ਨਾਲੇ ਕੀ ਪਤਾ ਅੱਗੇ ਕਿੰਨੀ ਕੁ ਸਖ਼ਤੀ ਹੋ ਜੇ।" ਰਾਣੇ ਨੇ ਆਪਣੇ ਦਿਲ ਦੀ ਗੱਲ ਅੱਗੇ ਰੱਖ ਦਿੱਤੀ। "ਹਾਂ, ਇਹ ਤਾਂ ਹੈ, ਅੱਗੇ ਪਤਾ ਨਹੀਂ ਕਿਹੋ ਜਿਹੇ ਦਿਨ ਆਉਣਗੇ ਤੇ ਦਵਾਈ ਤਾਂ ਹੈ ਹੀ ਜ਼ਰੂਰੀ। ਆਹ ਫੜ ਹਜ਼ਾਰ ਰੁਪਇਆ ਤੇ ਇਹਨਾਂ ਦੀ ਦਵਾਈ ਲੈ ਆਈਂ। ਜੇ ਪੈਸੇ ਵਧ ਗਏ ਤਾਂ ਵਾਪਸ ਨਾ ਕਰਨ ਆ ਜਾਈਂ ਕਿਤੇ, ਬਾਕੀਆਂ ਦਾ ਘਰ ਦਾ ਸੌਦਾ ਲੈ ਆਈਂ।" ਸਰਦਾਰ ਜੀ ਨੇ ਰਾਣੇ ਨੂੰ ਹਜ਼ਾਰ ਰੁਪਇਆ ਫੜਾਉਂਦਿਆਂ ਹੋਏ ਕਿਹਾ। ਰਾਣਾ ਰੁਪਈਏ ਫੜ ਧੰਨਵਾਦ ਕਰਕੇ ਮੁੜਨ ਹੀ ਲੱਗਾ ਸੀ ਕਿ ਸਰਦਾਰ ਜੀ ਨੇ ਮੁੜਨ ਲੱਗੇ ਨੂੰ ਰੋਕ ਲਿਆ ਤੇ ਕਿਹਾ, "ਆਹ ਡੋਲੂ ਖਾਲੀ ਕਾਹਤੋਂ ਮੋੜ ਕੇ ਲਈ ਜਾਨਾਂ, ਲਿਆ ਇਸ 'ਚ ਦੁੱਧ ਪਾ ਦਿੰਦਾ, ਤੁਹਾਡੇ ਕੰਮ ਆਜੂ।" ਰਾਣਾ ਸਰਦਾਰ ਜੀ ਦੇ ਅੰਦਰਲੇ ਦੇਵਤੇ ਨੂੰ ਦੇਖ ਕੇ ਭਾਵੁਕ ਜਿਹਾ ਹੋ ਗਿਆ ਤੇ ਸੋਚ ਰਿਹਾ ਸੀ, ਸੱਚ ਵਿੱਚ ਉਸ ਪਰਮਾਤਮਾ ਨੇ ਕੁਝ ਲੋਕਾਂ ਦੇ ਰੂਪ 'ਚ ਆਪਣੇ ਫਰਿਸ਼ਤੇ ਇਸ ਧਰਤੀ 'ਤੇ ਭੇਜ ਰੱਖੇ ਨੇ, ਤਾਂ ਹੀ ਤਾਂ ਇਹ ਧਰਤੀ ਅਜੇ ਵੀ ਚੱਲ ਰਹੀ ਹੈ। ਰਾਣਾ ਪੈਸੇ ਅਤੇ ਦੁੱਧ ਲੈ ਕੇ ਘਰ ਆ ਗਿਆ।
ਘਰ ਆ ਕੇ ਉਸ ਨੇ ਦੁੱਧ ਆਪਣੀ ਭੈਣ ਨੂੰ ਫੜਾਇਆ ਤੇ ਸਾਰੀ ਗੱਲ ਮਾਂ ਨੂੰ ਦੱਸੀ। ਮਾਂ ਵੀ ਕਿੰਨਾ ਸਮਾਂ ਸਰਦਾਰ ਨੂੰ ਦੁਆਵਾਂ ਦਿੰਦੀ ਰਹੀ, ਉਸ ਦੇ ਜਵਾਕਾਂ ਲਈ ਤੰਦਰੁਸਤੀ ਤੇ ਤਰੱਕੀਆਂ ਮੰਗਦੀ ਰਹੀ ਰੱਬ ਕੋਲੋਂ। ਸਵੇਰ ਹੋਈ ਤਾਂ ਰਾਣਾ ਇੱਕ ਗਲਾਸ ਚਾਹ ਦਾ ਪੀ ਕੇ ਸਾਈਕਲ ਚੁੱਕ ਸ਼ਹਿਰ ਵੱਲ ਨੂੰ ਚੱਲ ਪਿਆ। ਲਗਭਗ ਸਾਢੇ ਤਿੰਨ ਘੰਟੇ ਸਾਈਕਲ ਚਲਾ-ਚਲਾ ਕੇ ਰਾਣਾ ਹਸਪਤਾਲ ਪਹੁੰਚਿਆ ਤਾਂ ਦੇਖਿਆ ਕਿ ਹਸਪਤਾਲ ਅੱਗੇ ਲੰਬੀ ਲਾਈਨ ਲੱਗੀ ਹੋਈ ਸੀ। ਰਾਣਾ ਵੀ ਲਾਈਨ 'ਚ ਲੱਗ ਗਿਆ ਤੇ ਹੌਲੀ-ਹੌਲੀ ਕਰਦੇ ਕਰਾਉਂਦੇ ਬਾਰਾਂ ਵਜੇ ਦੇ ਕਰੀਬ ਉਸ ਦੀ ਵਾਰੀ ਵੀ ਆ ਹੀ ਗਈ ਤੇ ਜਦੋਂ ਕਾਊਂਟਰ 'ਤੇ ਜਾ ਕੇ ਪਰਚੀਆਂ ਦਿਖਾ ਦਵਾਈ ਕਢਵਾਈ ਤਾਂ ਪਤਾ ਲੱਗਾ ਕਿ ਇਹ ਦਵਾਈ ਤਾਂ ਮੁੱਕਣ ਹੀ ਵਾਲੀ ਹੈ, ਥੋੜ੍ਹੀ ਹੀ ਰਹਿੰਦੀ ਸੀ। ਤੇ ਜਦੋਂ ਹਿਸਾਬ ਕਿਤਾਬ ਲਾਇਆ ਤਾਂ ਪਤਾ ਲੱਗਾ ਕਿ ਸਿਰਫ ਬਾਈ ਦਿਨਾਂ ਦੀ ਹੀ ਦਵਾਈ ਮਿਲੀ ਹੈ ਤੇ ਦਵਾਈ ਦਾ ਬਿੱਲ ਅੱਠ ਸੌ ਰੁਪਏ ਬਣਿਆ। ਰਾਣੇ ਨੇ ਅੱਠ ਸੌ ਰੁਪਏ ਮੈਡੀਕਲ ਵਾਲੇ ਨੂੰ ਫੜਾਏ ਤੇ ਦਵਾਈ ਲਈ ਵਾਪਸ ਚੱਲ ਪਿਆ। ਰਾਣਾ ਸਾਈਕਲ 'ਤੇ ਵਾਪਸ ਆਉਂਦਾ ਆਉਂਦਾ ਆਪਣੇ ਆਪ ਨਾਲ ਗੱਲਾਂ ਕਰਦਾ ਆ ਰਿਹਾ ਸੀ, ਦੋ ਸੌ ਬਚ ਗਿਆ, ਐਂ ਕਰੂੰ ਇਹਨਾਂ ਰੁਪਇਆਂ ਦੀ ਦਾਲ, ਖੰਡ ਤੇ ਚਾਹ ਪੱਤੀ ਲੈ ਜਾਊਂ। ਆਟਾ ਤਾਂ ਸਰਕਾਰੀ ਕਣਕ ਦਾ ਪਿਆ ਪਿਹਾ ਲਵਾਂਗੇ, ਰਸੋਈ ਦਾ ਸਮਾਨ ਵੀ ਮੁੱਕਿਆ ਹੀ ਪਿਆ, ਹੁਣ ਆਇਆ ਤਾਂ ਹੈਗਾ ਹੀ ਐ, ਇਹ ਵੀ ਲੈ ਹੀ ਜਾਊਂ। ਰਾਣਾ ਆਪਣੀਆਂ ਸੋਚਾਂ 'ਚ ਖੁੱਭਿਆ ਜਾ ਹੀ ਰਿਹਾ ਸੀ ਕਿ ਉਸ ਦੇ ਸਾਹਮਣੇ ਸੜਕ 'ਤੇ ਇੱਕ ਪਝੱਤਰ ਕੁ ਸਾਲ ਦਾ ਬਜ਼ੁਰਗ ਆ ਗਿਆ। ਉਹ ਬਜ਼ੁਰਗ ਹੱਥ ਕੱਢ ਕੇ ਸੜਕ ਕਿਨਾਰੇ ਉਸ ਦੀ ਲਗਾਈ ਹੋਈ ਬੇਰਾਂ ਵਾਲੀ ਰੇਹੜੀ ਵੱਲ ਇਸ਼ਾਰਾ ਕਰ ਰਿਹਾ ਸੀ। ਰਾਣੇ ਦੇ ਕੋਲ ਜਾਣ 'ਤੇ ਉਸ ਨੇ ਰਾਣੇ ਨੂੰ ਕੰਬਦੀ ਹੋਈ ਆਵਾਜ਼ 'ਚ ਕਿਹਾ, "ਪੁੱਤ ਬੇਰ ਲੈ ਲਾ, ਬਹੁਤ ਸਵਾਦ ਬੇਰ ਨੇ।" ਰਾਣੇ ਨੂੰ ਉਂਝ ਬੇਰ ਭੋਰਾ ਵੀ ਪਸੰਦ ਨਹੀਂ ਸਨ, ਪਰ ਧੁੱਪ 'ਚ ਇਸ ਉਮਰੇ ਬੇਰ ਵੇਚਦੇ ਬਜ਼ੁਰਗ ਨੂੰ ਦੇਖ ਕੇ ਉਸ ਦਾ ਦਿਲ ਪਸੀਜ ਗਿਆ ਤੇ ਉਹ ਸਮਝ ਗਿਆ ਕਿ ਇਸ ਔਖੇ ਸਮੇਂ ਨੇ ਇਸ ਬਜ਼ੁਰਗ ਦੇ ਪਰਿਵਾਰ ਨੂੰ ਵੀ ਆਪਣੇ ਕਬਜ਼ੇ 'ਚ ਲੈ ਰੱਖਿਆ। ਇਸ ਲਈ ਹੀ ਸ਼ਾਇਦ ਇਸ ਵਿਚਾਰੇ ਨੂੰ ਆਪਣੀ ਸਮਰੱਥਾ ਤੋਂ ਬਾਹਰ ਕੰਮ ਕਰਨਾ ਪੈ ਰਿਹਾ ਹੈ। ਰਾਣੇ ਨੇ ਬਜ਼ੁਰਗ ਨੂੰ ਕਿਹਾ, "ਬਾਪੂ, ਐਂ ਕਰ ਦੋ ਕਿੱਲੋ ਬੇਰ ਪਾ ਦੇ।" ਦੋ ਕਿੱਲੋ ਦਾ ਆਰਡਰ ਸੁਣ ਕੇ ਬਾਪੂ ਦਾ ਚਿਹਰਾ ਖਿੜ ਗਿਆ, ਕਿਉਂਕਿ ਬਿਮਾਰੀ ਦੇ ਡਰ ਤੋਂ ਕੋਈ ਰੇਹੜੀ 'ਤੇ ਰੁਕ ਵੀ ਨਹੀਂ ਸੀ ਰਿਹਾ, ਇਹ ਤਾਂ ਫਿਰ ਵੀ ਇਕੱਠਾ ਹੀ ਦੋ ਕਿੱਲੋ ਦਾ ਆਰਡਰ ਆ ਗਿਆ ਸੀ। ਬਾਪੂ ਨੇ ਤੇਜ਼ੀ ਨਾਲ ਦੋ ਕਿੱਲੋ ਬੇਰ ਜੋਖੇ। ਰਾਣੇ ਨੇ ਪੈਸੇ ਪੁੱਛੇ ਤਾਂ ਬਾਪੂ ਨੇ ਕਿਹਾ, "ਪੁੱਤ, ਅੱਸੀ ਰੁਪਏ ਬਣ ਗਏ ਨੇ, ਚਾਲੀ ਰੁਪਏ ਕਿੱਲੋ ਨੇ।"
ਰਾਣੇ ਨੂੰ ਇੱਕ ਵਾਰ ਤਾਂ ਐਂ ਜੇ ਲੱਗਿਆ ਕਿ ਦੋ ਸੌ ਤਾਂ ਬਚਿਆ ਸੀ, ਉਸ 'ਚ ਅਗਰ ਅੱਸੀ ਰੁਪਏ ਇੱਥੇ ਖਰਚਤੇ ਤਾਂ ਫੇਰ ਬਾਕੀ ਸੌਦਾ ਕਿਵੇਂ ਲਿਜਾਊਂ। ਫੇਰ ਉਸਨੇ ਮਨ ਹੀ ਮਨ ਸੋਚਿਆ, ਕੋਈ ਨਾ, ਸੌਦਾ ਚਾਰ ਦਿਨਾਂ ਦਾ ਘੱਟ ਲੈ ਜੂੰ। ਜਿਵੇਂ ਅੱਜ ਪ੍ਰਬੰਧ ਹੋਇਆ, ਮਾਲਕ ਦੇਖਦਾ ਆਪੇ ਉਦੋਂ ਵੀ ਪ੍ਰਬੰਧ ਹੋ ਜੂ। ਰਾਣੇ ਨੇ ਸੌ ਦਾ ਨੋਟ ਬਜ਼ੁਰਗ ਨੂੰ ਦਿੱਤਾ ਤੇ ਬੇਰ ਆਪਣੇ ਸਾਈਕਲ ਨਾਲ ਬੰਨ੍ਹਣ ਲੱਗ ਪਿਆ। ਬਜ਼ੁਰਗ ਨੇ ਰਾਣੇ ਦਾ ਚਿਹਰਾ ਪੜ੍ਹ ਲਿਆ ਸੀ। ਉਸ ਨੇ ਰਾਣੇ ਨੂੰ ਪੁੱਛਿਆ, ਪੁੱਤ ਬੁਰਾ ਨਾ ਮੰਨੀਂ, ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ ਤੂੰ ਬੇਰ ਸ਼ੌਂਕ ਨਾਲ ਨਹੀਂ ਲਏ। ਉਂਝ ਵੀ ਤੇਰੀ ਹਾਲਤ ਦੇਖ ਕੇ ਤਾਂ ਤੂੰ ਵੀ ਮੈਨੂੰ ਮੇਰੇ ਵਰਗਾ ਹੀ ਵਕਤ ਦਾ ਮਾਰਿਆ ਲੱਗਦਾ। ਅੱਜ-ਕੱਲ੍ਹ ਜਿੱਥੇ ਰੋਟੀ ਦੀਆਂ ਟੈਨਸ਼ਨਾਂ ਨੇ ਆਪਣੇ ਵਰਗਿਆਂ ਨੂੰ ਚੱਕਰਾਂ 'ਚ ਪਾ ਰੱਖਿਆ, ਫੇਰ ਤੂੰ ਦੋ ਕਿੱਲੋ ਬੇਰ ਕੀ ਕਰਨੇ ਨੇ? ਬਾਪੂ, ਤੂੰ ਸਹੀ ਪਛਾਣਿਆ ਮੈਨੂੰ। ਹੈਸੀਅਤ ਤਾਂ ਹੈ ਨਹੀਂ ਮੇਰੀ ਕਿ ਮੈਂ ਫਲ ਖਾ ਸਕਾਂ ਤੇ ਆਪਣੇ ਟੱਬਰ ਨੂੰ ਖਵਾ ਸਕਾਂ, ਪਰ ਇੱਕ ਗਰੀਬ ਦੂਜੇ ਗਰੀਬ ਦੀ ਹਾਲਤ ਚੰਗੀ ਤਰ੍ਹਾਂ ਸਮਝ ਸਕਦਾ। ਭੁੱਖ ਦਾ ਦੁੱਖ ਤਾਂ ਇੱਕੋ ਜਿਹਾ ਹੀ ਹੁੰਦਾ ਸਭ ਲਈ, ਤੇ ਆਪਾਂ ਤਾਂ ਇਸ ਦੁੱਖ ਤੋਂ ਬਚਪਨ ਤੋਂ ਜਾਣੂ ਹੁੰਦੇ ਆ ਰਹੇ ਹਾਂ। ਕਿਸੇ ਭਲੇ ਪੁਰਸ਼ ਨੇ ਔਖਿਆਈ 'ਚ ਮੇਰੀ ਮਦਦ ਕੀਤੀ ਸੀ ਇਹ ਪੈਸੇ ਦੇ ਕੇ। ਇਹਨਾਂ 'ਚੋਂ ਹੀ ਥੋੜ੍ਹੇ ਮੈਂ ਤੁਹਾਡੇ ਨਾਲ ਵੰਡ ਰਿਹਾ, ਕਿਉਂਕਿ ਗੁਰੂਆਂ ਨੇ ਵੀ ਸਾਨੂੰ ਸਦਾ ਵੰਡ ਛਕਣ ਦਾ ਉਪਦੇਸ਼ ਦਿੱਤਾ ਹੈ। ਬਾਕੀ ਰਹੀ ਗੱਲ ਅੱਗੇ ਦੀ ਤਾਂ ਜਿਵੇਂ ਹੁਣ ਉਸ ਮਾਲਕ ਨੇ ਵਕਤ ਲੰਘਾਇਆ, ਅੱਗੇ ਵੀ ਆਪੇ ਉਸੇ ਨੂੰ ਫਿਕਰ ਹੈ। ਰਾਣੇ ਨੇ ਸਾਰੀ ਗੱਲ ਦਿਲ ਖੋਲ੍ਹ ਕੇ ਦੱਸੀ। ਰਾਣੇ ਦੀਆਂ ਗੱਲਾਂ ਸੁਣ ਤੇ ਉਸ ਦੇ ਅੰਦਰਲੇ ਜਿਉਂਦੇ ਇਨਸਾਨ ਨੂੰ ਦੇਖ ਬਾਪੂ ਥੋੜ੍ਹਾ ਭਾਵੁਕ ਹੋ ਗਿਆ ਤੇ ਉਸਨੇ ਇੱਕ ਲਿਫਾਫੇ 'ਚ ਕਿੱਲੋ ਕੁ ਹੋਰ ਬੇਰ ਪਾ ਕੇ ਰਾਣੇ ਨੂੰ ਫੜਾਉਂਦੇ ਹੋਏ ਕਿਹਾ, ਜੇ ਕੋਈ ਰਾਹ 'ਚ ਭੁੱਖਾ ਦਿਸੇ ਤਾਂ ਇਹ ਉਸ ਨੂੰ ਦੇਈਂ। ਅਗਰ ਸਭ ਰਲ ਮਿਲ ਕੇ ਚੱਲਾਂਗੇ ਤਾਂ ਇਹ ਔਖਾ ਸਮਾਂ ਵੀ ਸੌਖਾ ਹੋ ਜਾਊ। ਬਾਪੂ ਦੀ ਗੱਲ ਸੁਣ ਕੇ ਰਾਣੇ ਦੇ ਚਿਹਰੇ 'ਤੇ ਮੁਸਕਾਨ ਆ ਗਈ ਤੇ ਉਹ ਸ਼ਬਦ ਗੁਣਗੁਣਾਉਂਦਾ ਹੋਇਆ ਆਪਣੇ ਰਾਹ ਵੱਲ ਚੱਲ ਪਿਆ। ਕੁਝ ਦੇਰ ਤੱਕ ਰੇਹੜੀ ਵਾਲੇ ਬਜ਼ੁਰਗ ਦੇ ਕੰਨੀਂ ਵੀ ਸ਼ਬਦ ਦੇ ਬੋਲ ਪੈਂਦੇ ਰਹੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।